rajvir jawanda ਦਾ ਇਸੇ ਜਗ੍ਹਾ ਤੇ ਜਿਹੜਾ ਦਾਹ ਸੰਸਕਾਰ ਕੀਤਾ ਜਾਣਾ। ਦੋਸਤੋ, ਸਾਹਮਣੇ ਤੁਸੀਂ ਦੇਖ ਸਕਦੇ ਹੋ ਤਿਆਰੀਆਂ ਹੋ ਚੁੱਕੀਆਂ ਨੇ ਸਾਰੀਆਂ। ਜਿਹੜੀ ਜਗ੍ਹਾ ਤੇ, ਇਸ ਜਗ੍ਹਾ ਦੇ ਉੱਤੇ ਦਾਹ ਸੰਸਕਾਰ ਹੋਣਾ ਹੈ, ਜਿਹੜਾ ਬਾਲਣ ਆ ਉਹ ਵੀ ਲਿਆ ਦਿੱਤਾ ਗਿਆ। ਦੋਸਤੋ, ਸਾਰੀਆਂ ਤਿਆਰੀਆਂ ਜਿਹੜੀਆਂ ਹੋ ਚੁੱਕੀਆਂ ਨੇ, ਦੇਖ ਸਕਦੇ ਹੋ ਤੁਸੀਂ ਕਾਫੀ ਵੱਡਾ ਗਰਾਊਂਡ ਹੈ, ਕਿਉਂਕਿ ਇਹ ਜਿਹੜਾ ਦਾਹ ਸੰਸਕਾਰ ਹੈ ਇਹ ਸ਼ਮਸ਼ਾਨ ਘਾਟ ਦੇ ਵਿੱਚ ਨਾ ਕਰਕੇ ਇੱਕ ਸਪੈਸ਼ਲ ਜਗ੍ਹਾ ਚੁਣੀ ਗਈ ਹੈ। ਖੁੱਲ੍ਹੀ ਜਗ੍ਹਾ ਵਿੱਚ ਜਿਹੜਾ ਦਾਹ ਸੰਸਕਾਰ ਉਹਨਾਂ ਦਾ ਹੋਣਾ ਹੈ। ਦਾਹ ਸੰਸਕਾਰ ਦੀਆਂ ਪੂਰੀਆਂ ਦੋਸਤੋ ਤਿਆਰੀਆਂ ਹੋ ਚੁੱਕੀਆਂ ਨੇ, ਲੋਕ ਉਡੀਕ ਦੇ ਵਿੱਚ ਨੇ। ਕਿਸੇ ਵੀ ਸਮੇਂ ਜਿਹੜਾ ਰਾਜਵੀਰ ਜਵੰਦਾ ਵੀਰ ਨੂੰ ਘਰੋਂ ਲਿਜਾਇਆ ਜਾਏਗਾ ਇਸੇ ਰਾਸਤੇ ਘਰ ਦੇ ਵਿੱਚੋਂ। ਸਾਹਮਣੇ ਆਪਾਂ ਘਰ ਦੇ ਕੋਲੋਂ ਆਏ ਆ, ਘਰ ਦੇ ਵਿੱਚੋਂ ਜਿਹੜਾ ਰਾਜਵੀਰ ਜਵੰਦਾ ਵੀਰ ਨੂੰ ਵਿਦਾ ਕਰਨਾ ਹੈ ਇਹੀ ਰਾਸਤੇ। ਇੱਥੇ ਸਾਈਡ ਤੇ ਬੈਠਣ ਲਈ ਜਗ੍ਹਾ ਵੀ ਬਣਾਈ ਗਈ ਆ ਤੇ ਇੱਥੇ ਜਿਹੜੀ ਗੱਲਬਾਤ ਹੋਣੀ ਹੈ ਤੇ ਇਹੀ ਰਾਸਤਾ ਜਿਹੜਾ ਤੁਹਾਡੇ ਸਾਹਮਣੇ ਮੈਂ ਲੈ ਕੇ ਜਾ ਰਿਹਾ, ਇਸੇ ਰਾਸਤੇ ਰਾਜਵੀਰ ਜਵੰਦਾ ਵੀਰ ਸਾਹਮਣੇ ਘਰ ਤੋਂ ਥੋੜ੍ਹੀ ਹੀ ਦੂਰੀ ਤੇ ਜਿਹੜਾ ਉਹਨਾਂ ਦਾ ਜਿਹੜਾ ਦਾਹ ਸੰਸਕਾਰ ਕੀਤਾ ਜਾਣਾ। ਆਓ ਮੈਂ ਤੁਹਾਨੂੰ ਦਿਖਾਉਣਾ ਜਿਹੜੀ ਜਗ੍ਹਾ ਚੂਜ਼ ਕੀਤੀ ਗਈ ਹੈ ਦਾਹ ਸੰਸਕਾਰ ਲਈ, ਕਿਉਂਕਿ ਦੋਸਤੋ ਥੋੜ੍ਹਾ ਖੁੱਲ੍ਹਾ ਗਰਾਊਂਡ ਹੈ, ਕਿਉਂਕਿ ਲੋਕ ਕਾਫੀ ਦੂਰੋਂ ਦੂਰੋਂ ਆਉਣਗੇ। ਪਿੰਡ ਆਲੋਂ ਦੁਆਲੋਂ ਬਿਲਕੁਲ ਜਾਮ ਹੋ ਚੁੱਕਿਆ, ਕਾਫੀ ਜਿਹੜੀ ਪਬਲਿਕ ਆ ਉਹ ਪਹੁੰਚ ਚੁੱਕੀ ਹੈ। ਕਾਫੀ ਰਾਜਵੀਰ ਜਵੰਦਾ ਵੀਰ ਨੂੰ ਪਿਆਰ ਕਰਨ ਵਾਲੇ ਕਾਫੀ ਲੋਕ ਹੈ ਜਿਹੜੇ ਇਹ ਪੋਨੇ ਪਿੰਡ ਦੇ ਵਿੱਚ ਅੱਜ ਇਸ ਟਾਈਮ ਪਹੁੰਚ ਚੁੱਕੇ ਨੇ। ਸਾਹਮਣੇ ਮੈਂ ਤੁਹਾਨੂੰ ਦਿਖਾਉਣਾ ਹੈ ਕਿ ਇਸ ਜਗ੍ਹਾ ਦੇ ਉੱਤੇ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ ਪੂਰੀ, ਜੋ ਰਾਜਵੀਰ ਜਵੰਦਾ ਵੀਰ ਦਾ ਜੋ ਦਾਹ ਸੰਸਕਾਰ ਹੋਣਾ ਉਹ ਇਸੇ ਜਗ੍ਹਾ ਤੇ ਹੋਣਾ। ਕਾਫੀ ਜਿਹੜੀਆਂ ਹਸਤੀਆਂ ਪਹੁੰਚ ਰਹੀਆਂ ਨੇ, ਸਰਕਾਰੀ ਦਰਬਾਰੇ ਸਭ ਲੋਕ ਪਹੁੰਚ ਰਹੇ ਨੇ ਦੋਸਤੋ। ਵੱਡੇ ਵੱਡੇ ਸੋਸ਼ਲ ਮੀਡੀਆ ਸਟਾਰ, ਵੱਡੇ ਵੱਡੇ ਜਿਹੜੇ ਕਲਾਕਾਰ ਨੇ ਉਹ ਵੀ ਪਹੁੰਚ ਰਹੇ ਨੇ, ਕਿਉਂਕਿ ਰਾਜਵੀਰ ਜਵੰਦਾ ਵੀਰ ਦੀ ਅੱਜ ਤੱਕ ਕੋਈ ਵੀ ਕੰਟਰੋਵਰਸੀ ਦੇਖਣ ਨੂੰ ਨਹੀਂ ਮਿਲੀ। ਇਸ ਕਰਕੇ ਰਾਜਵੀਰ ਜਵੰਦਾ ਵੀਰ ਨੂੰ ਪਿਆਰ ਕਰਨ ਵਾਲੇ ਬਹੁਤ ਸਾਰੇ ਲੋਕ ਨੇ। ਅੱਜ ਤੱਕ ਉਹ ਕਿਸੇ ਨਾਲ ਵੀ ਇਸ ਤਰ੍ਹਾਂ ਦੀ ਕੋਈ ਉਹਨਾਂ ਦੀ ਗੱਲਬਾਤ ਨਹੀਂ ਹੋਈ ਕਿ ਲੋਕ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਨਫ਼ਰਤ ਦੀ ਨਿਗਾਹ ਨਾਲ ਦੇਖਣ। ਹਰ ਪਾਸੋਂ, ਚਾਹੇ ਗਾਇਕੀ ਪੱਖੋਂ ਹੋਵੇ, ਆਮ ਜਨਤਾ ਦਾ ਹੋਵੇ, ਆਮ ਲੋਕਾਂ ਦਾ ਹੋਵੇ, ਚਾਹੇ ਕਿਸੇ ਸਟਾਰ ਕਲਾਕਾਰ ਨਾਲ ਹੋਵੇ, ਚਾਹੇ ਹੀ ਜਿਵੇਂ ਆਪਾਂ ਕਹਿ ਦਈਏ ਸਿਆਸਤ ਦੇ ਵਿੱਚ ਹੋਵੇ, ਕਿਸੇ ਪਾਸੋਂ ਵੀ ਅੱਜ ਤੱਕ ਰਾਜਵੀਰ ਜਵੰਦਾ ਦਾ ਕਿਸੇ ਤਰ੍ਹਾਂ ਦਾ ਕੋਈ ਵਿਰੋਧ ਨਹੀਂ ਹੋਇਆ। ਰਾਜਵੀਰ ਜਵੰਦਾ ਵੀਰ ਦੇ ਕਲਾਕਾਰੀ ਦੇ ਤੌਰ ਤੇ ਵੀ ਗਾਣੇ ਬਹੁਤ ਹੀ ਜ਼ਿਆਦਾ ਸੱਭਿਆਚਾਰਕ ਸੀਗੇ। ਇਸ ਕਰਕੇ ਅੱਜ ਪੰਜਾਬ ਦਾ ਬੱਚਾ ਬੱਚਾ ਰੋ ਰਿਹਾ। ਉਹਨਾਂ ਲਈ ਅਰਦਾਸਾਂ ਵੀ ਇੰਨੀਆਂ ਕੀਤੀਆਂ ਗਈਆਂ ਸੀ ਜਿੰਨੀਆਂ ਅੱਜ ਤੱਕ ਇਤਿਹਾਸ ਦੇ ਵਿੱਚ ਕਿਸੇ ਲਈ ਵੀ ਨਹੀਂ ਹੋਈਆਂ। ਰਾਜਵੀਰ ਜਵੰਦਾ ਵੀਰ ਦੀ ਆਤਮਾ ਦੀ ਸ਼ਾਂਤੀ ਲਈ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।